ਮਜੀਠੀਆ ਦੀ ਗ੍ਰਿਫਤਾਰੀ ਤੇ ਰਿਮਾਂਡ ਤੋਂ ਬਾਅਦ ਲਗਾਤਾਰ ਸਿਆਸਤ ਗਰਮਾਈ ਹੋਈ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪੰਜ ਸਾਲ ਲਈ ਪਾਰਟੀ ਚੋਂ ਕੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਜਿਸ ਦਿਨ ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਸਾਲ ਲਈ ਪਾਰਟੀ ਚੋਂ ਕੱਢਿਆ, ਉਸੇ ਦਿਨ ਡਾਕਟਰ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦਿੱਤੀ ਗਈ ਹੈ ਤੇ ਅੱਜ ਪੰਜਾਬ ਇੱਕ ਅਣ ਐਲਾਨੀ ਐਮਰਜੈਂਸੀ ਦੇ ਦੌਰ ਚੋਂ ਗੁਜ਼ਰ ਰਿਹਾ ਹੈ ਤੇ ਪੰਜਾਬ ਵਿੱਚ ਪੁਲਿਸ ਤੰਤਰ ਹੈ, ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਗਾ ਕੇ ਉਹਨਾਂ ਦਾ ਗਲਾ ਘੁੱਟਿਆ ਜਾ ਰਿਹਾ ਹੈ, ਜਦਕਿ ਨਿਰਦੋਸ਼ ਸਮਰਥਕਾਂ ਨੂੰ ਘਰਾਂ ਵਿੱਚ ਜਾਂ ਕੇ ਹਰਾਸ ਕਰਨਾ, ਥਾਣੇ 'ਚ ਬੁਲਾ ਕੇ ਬੇਇੱਜ਼ਤ ਕਰਨਾ ਬਿਲਕੁਲ ਗਲਤ ਹੈ।
ਇਹ ਵਾਤਾਵਰਨ ਕੀ ਆ, ਆਮ ਆਦਮੀ ਪਾਰਟੀ ਕਿੱਡੀ ਆਫ ਟਰੈਕ ਹੋ ਗਈ ਪੋਲੀਟੀਕਲੀ ਕਿ ਜਿਸ ਦਿਨ ਅ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਸੀਗਾ, ਉਦਣ ਇੱਕ ਕਰਪਟ ਆਦਮੀ ਨੂੰ, ਜਿਹਨੂੰ ਚੀਫ ਮਿਨਿਸਟਰ ਨੇ ਆਪ ਕਰਪਟ ਗਰਦਾਨਿਆ, ਡਾਕਟਰ ਵਿਜੇ ਸਿੰਗਲਾ, ਆਪ ਹੀ ਕਿਹਾ ਚੀਫ ਮਿਨਿਸਟਰ ਨੇ, ਕਿਸੇ ਨੇ ਨਹੀਂ ਕਿਹਾ, ਔਰ ਇਹਨੇ ਕਿਹਾ ਮੇਰੇ ਕੋਲ ਬਹੁਤ ਸਬੂਤ ਹੈ, ਉਦਣ ਹੀ ਉਹਨੂੰ ਕਲੀਨ ਚਿੱਟ ਦਿੱਤੀ ਗਈ। ਤੁਸੀਂ ਅੰਦਾਜ਼ਾ ਲਾ ਲਓ, ਜਿਹੜੀ ਪਾਰਟੀ ਕਰਪਸ਼ਨ ਦੇ ਮੁੱਦੇ ਦੇ ਉੱਤੇ ਰਾਜ ਵਿੱਚ ਆਈ ਸੀਗੀ, ਉਹ ਹੁਣ ਕਰਪਟ ਬੰਦਿਆਂ ਨੂੰ ਲੈ ਰਹੀ ਆ ਤੇ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ, ਇਨਸਾਫ ਪਸੰਦੀ ਦੀ ਲੜਾਈ ਲੜਦੇ ਤੇ ਸਾਫ਼ ਸੁਥਰੇ ਅਕਸ ਦੇ ਬੰਦੇ ਸੀ ਕੁੰਵਰ ਵਿਜੇ ਪ੍ਰਤਾਪ ਵਰਗੇ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ। ਸੋ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ। ਇਹਦੇ ਤੋਂ ਵੀ ਬ੍ਰੌਡਰ ਗੱਲ ਮੈਂ ਕਹਿਣਾ, ਅੱਜ ਪੰਜਾਬ ਇੱਕ ਅਨ ਐਲਾਨੀ ਐਮਰਜੈਂਸੀ ਦੇ ਦੌਰ ਵਿੱਚ ਗੁਜ਼ਰ ਰਿਹਾ ਵਾ। ਅੱਜ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਪ੍ਰੋਟੈਸਟ ਕਰਨ ਦੀ। ਪੀਸਫੁਲ ਪ੍ਰੋਟੈਸਟ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਸੰਵਿਧਾਨ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤਾਂ ਟੰਗੀਆਂ, ਲੇਕਿਨ ਉਹਨਾਂ ਦਾ ਗਲਾ ਘੁੱਟ ਰਹੇ ਨੇ। ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੁਲਿਸ ਦਾ ਤੰਤਰ ਹੈ ਔਰ ਜਿਹੜਾ ਮਜੀਠੀਏ ਦੇ ਹਲਕੇ ਦੇ ਵਿੱਚ ਜਾ ਕੇ ਉਹਦੇ ਵਰਕਰਾਂ ਦਾ ਕੀ ਕਸੂਰ ਹੈ, ਉਹਨਾਂ ਦੇ ਘਰਾਂ ਤੱਕ ਦਹਿਸ਼ਤ ਪਾਈ ਜਾ ਰਹੀ। ਐਨ ਉਸੇ ਤਰੀਕੇ ਨਾਲ ਮੇਰੇ ਖਿਲਾਫ ਜਦੋਂ ਮੈਨੂੰ ਅਰੈਸਟ ਕੀਤਾ ਸੀ ਨਾ, ਇੱਕ ਵਿਸ਼ੀਅਸ ਪ੍ਰੋਪੇਗੈਂਡਾ ਲਾਂਚ ਕਰਦੀ ਆ ਗਵਰਨਮੈਂਟ ਤੇ ਐਸਟੈਬਲਿਸ਼ਮੈਂਟ। ਮੈਨੂੰ ਅਰੈਸਟ ਕਰਕੇ ਮੈਂ ਤਾਂ ਅੰਦਰ ਚਲੇ ਗਿਆ, ਕਹਿਣ ਲੱਗੇ ਜੀ ਖਹਿਰੇ ਕੋਲ ਜਾਲੀ ਪਾਸਪੋਰਟ ਨੇ। ਮੈਂ ਮੈਨੂੰ ਜਾਲੀ ਪਾਸਪੋਰਟ ਰੱਖਣ ਦੀ ਦੱਸੋ ਕੀ ਲੋੜ ਸੀ? ਫਿਰ ਕਹਿੰਦੇ ਜੀ ਕਿ ਅ, ਖਹਿਰੇ ਕੋਲ ਸ਼ਾਇਦ ਪਾਕਿਸਤਾਨ ਦਾ ਕੋਈ ਸਿਮ ਆ। ਇੱਕ ਅ, ਆਮ ਆਦਮੀ ਪਾਰਟੀ ਦੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਮਜੀਠੀਏ ਦੇ ਮੁੱਦੇ ਤੇ ਉਹ ਸਾਰੇ ਵਿਰੋਧੀਆਂ ਦੀ ਚੁੱਪ ਕਰਾਇਆ ਜਾਵੇ। ਅ, ਇਸੇ ਕਰਕੇ ਮੈਂ ਕਹਿ ਰਿਹਾ ਕਿ ਅੱਜ ਪ੍ਰੋਟੈਸਟ ਤੋਂ ਵੀ ਡਰਦੇ ਨੇ ਇਹੀ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ। ਬਾਕੀ ਗੱਲਾਂ ਮੈਂ ਤੁਹਾਡੇ ਨਾਲ ਕੁੰਵਰ ਵਿਜੇ ਪ੍ਰਤਾਪ ਨਾਲ ਗੱਲ
ਮਜੀਠੀਆ ਦੀ ਗ੍ਰਿਫਤਾਰੀ ਤੇ ਰਿਮਾਂਡ ਤੋਂ ਬਾਅਦ ਲਗਾਤਾਰ ਸਿਆਸਤ ਗਰਮਾਈ ਹੋਈ ਹੈ। ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪੰਜ ਸਾਲ ਲਈ ਪਾਰਟੀ ਚੋਂ ਕੱਢ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਸੁਖਪਾਲ ਸਿੰਘ ਖਹਿਰਾ ਨੇ ਪੰਜਾਬ ਸਰਕਾਰ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਜਿਸ ਦਿਨ ਕੁੰਵਰ ਵਿਜੇ ਪ੍ਰਤਾਪ ਨੂੰ ਪੰਜ ਸਾਲ ਲਈ ਪਾਰਟੀ ਚੋਂ ਕੱਢਿਆ, ਉਸੇ ਦਿਨ ਡਾਕਟਰ ਵਿਜੇ ਸਿੰਗਲਾ ਨੂੰ ਕਲੀਨ ਚਿੱਟ ਦਿੱਤੀ ਗਈ ਹੈ ਤੇ ਅੱਜ ਪੰਜਾਬ ਇੱਕ ਅਣ ਐਲਾਨੀ ਐਮਰਜੈਂਸੀ ਦੇ ਦੌਰ ਚੋਂ ਗੁਜ਼ਰ ਰਿਹਾ ਹੈ ਤੇ ਪੰਜਾਬ ਵਿੱਚ ਪੁਲਿਸ ਤੰਤਰ ਹੈ, ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਗਾ ਕੇ ਉਹਨਾਂ ਦਾ ਗਲਾ ਘੁੱਟਿਆ ਜਾ ਰਿਹਾ ਹੈ, ਜਦਕਿ ਨਿਰਦੋਸ਼ ਸਮਰਥਕਾਂ ਨੂੰ ਘਰਾਂ ਵਿੱਚ ਜਾਂ ਕੇ ਹਰਾਸ ਕਰਨਾ, ਥਾਣੇ 'ਚ ਬੁਲਾ ਕੇ ਬੇਇੱਜ਼ਤ ਕਰਨਾ ਬਿਲਕੁਲ ਗਲਤ ਹੈ।
ਇਹ ਵਾਤਾਵਰਨ ਕੀ ਆ, ਆਮ ਆਦਮੀ ਪਾਰਟੀ ਕਿੱਡੀ ਆਫ ਟਰੈਕ ਹੋ ਗਈ ਪੋਲੀਟੀਕਲੀ ਕਿ ਜਿਸ ਦਿਨ ਅ, ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਪਾਰਟੀ ਚੋਂ ਕੱਢਿਆ ਜਾ ਰਿਹਾ ਸੀਗਾ, ਉਦਣ ਇੱਕ ਕਰਪਟ ਆਦਮੀ ਨੂੰ, ਜਿਹਨੂੰ ਚੀਫ ਮਿਨਿਸਟਰ ਨੇ ਆਪ ਕਰਪਟ ਗਰਦਾਨਿਆ, ਡਾਕਟਰ ਵਿਜੇ ਸਿੰਗਲਾ, ਆਪ ਹੀ ਕਿਹਾ ਚੀਫ ਮਿਨਿਸਟਰ ਨੇ, ਕਿਸੇ ਨੇ ਨਹੀਂ ਕਿਹਾ, ਔਰ ਇਹਨੇ ਕਿਹਾ ਮੇਰੇ ਕੋਲ ਬਹੁਤ ਸਬੂਤ ਹੈ, ਉਦਣ ਹੀ ਉਹਨੂੰ ਕਲੀਨ ਚਿੱਟ ਦਿੱਤੀ ਗਈ। ਤੁਸੀਂ ਅੰਦਾਜ਼ਾ ਲਾ ਲਓ, ਜਿਹੜੀ ਪਾਰਟੀ ਕਰਪਸ਼ਨ ਦੇ ਮੁੱਦੇ ਦੇ ਉੱਤੇ ਰਾਜ ਵਿੱਚ ਆਈ ਸੀਗੀ, ਉਹ ਹੁਣ ਕਰਪਟ ਬੰਦਿਆਂ ਨੂੰ ਲੈ ਰਹੀ ਆ, ਤੇ ਜਿਹੜੇ ਲੋਕ ਲੋਕਾਂ ਦੀ ਲੜਾਈ ਲੜਦੇ, ਇਨਸਾਫ ਪਸੰਦੀ ਦੀ ਲੜਾਈ ਲੜਦੇ ਤੇ ਸਾਫ਼ ਸੁਥਰੇ ਅਕਸ ਦੇ ਬੰਦੇ ਸੀ ਕੁੰਵਰ ਵਿਜੇ ਪ੍ਰਤਾਪ ਵਰਗੇ, ਉਹਨਾਂ ਨੂੰ ਪਾਰਟੀ ਚੋਂ ਕੱਢ ਦਿੱਤਾ। ਸੋ ਇਹ ਮਾੜੇ ਦਿਨਾਂ ਦੀ ਨਿਸ਼ਾਨੀ ਹੁੰਦੀ ਹੈ। ਇਹਦੇ ਤੋਂ ਵੀ ਬ੍ਰੌਡਰ ਗੱਲ ਮੈਂ ਕਹਿਣਾ, ਅੱਜ ਪੰਜਾਬ ਇੱਕ ਅਨ ਐਲਾਨੀ ਐਮਰਜੈਂਸੀ ਦੇ ਦੌਰ ਵਿੱਚ ਗੁਜ਼ਰ ਰਿਹਾ ਵਾ। ਅੱਜ ਕਿਸੇ ਨੂੰ ਕੋਈ ਇਜਾਜ਼ਤ ਨਹੀਂ ਪ੍ਰੋਟੈਸਟ ਕਰਨ ਦੀ। ਪੀਸਫੁਲ ਪ੍ਰੋਟੈਸਟ ਜਿਹੜਾ ਸਾਡਾ ਫੰਡਾਮੈਂਟਲ ਰਾਈਟ ਹੈ, ਸੰਵਿਧਾਨ ਨੇ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤਾਂ ਟੰਗੀਆਂ, ਲੇਕਿਨ ਉਹਨਾਂ ਦਾ ਗਲਾ ਘੁੱਟ ਰਹੇ ਨੇ। ਸਾਰੇ ਪੰਜਾਬ ਦੇ ਵਿੱਚ ਇਸ ਵਕਤ ਪੁਲਿਸ ਦਾ ਤੰਤਰ ਹੈ, ਔਰ ਜਿਹੜਾ ਮਜੀਠੀਏ ਦੇ ਹਲਕੇ ਦੇ ਵਿੱਚ ਜਾ ਕੇ ਉਹਦੇ ਵਰਕਰਾਂ ਦਾ ਕੀ ਕਸੂਰ ਹੈ, ਉਹਨਾਂ ਦੇ ਘਰਾਂ ਤੱਕ ਦਹਿਸ਼ਤ ਪਾਈ ਜਾ ਰਹੀ। ਐਨ ਉਸੇ ਤਰੀਕੇ ਨਾਲ ਮੇਰੇ ਖਿਲਾਫ ਜਦੋਂ ਮੈਨੂੰ ਅਰੈਸਟ ਕੀਤਾ ਸੀ ਨਾ, ਇੱਕ ਵਿਸ਼ੀਅਸ ਪ੍ਰੋਪੇਗੈਂਡਾ ਲਾਂਚ ਕਰਦੀ ਆ ਗਵਰਨਮੈਂਟ ਤੇ ਐਸਟੈਬਲਿਸ਼ਮੈਂਟ। ਮੈਨੂੰ ਅਰੈਸਟ ਕਰਕੇ ਮੈਂ ਤਾਂ ਅੰਦਰ ਚਲੇ ਗਿਆ, ਕਹਿਣ ਲੱਗੇ ਜੀ ਖਹਿਰੇ ਕੋਲ ਜਾਲੀ ਪਾਸਪੋਰਟ ਨੇ। ਮੈਂ ਮੈਨੂੰ ਜਾਲੀ ਪਾਸਪੋਰਟ ਰੱਖਣ ਦੀ ਦੱਸੋ ਕੀ ਲੋੜ ਸੀ? ਫਿਰ ਕਹਿੰਦੇ ਜੀ ਕਿ ਖਹਿਰੇ ਕੋਲ ਸ਼ਾਇਦ ਪਾਕਿਸਤਾਨ ਦਾ ਕੋਈ ਸਿਮ ਆ। ਇੱਕ ਆਮ ਆਦਮੀ ਪਾਰਟੀ ਦੀ ਪੂਰਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਮਜੀਠੀਏ ਦੇ ਮੁੱਦੇ ਤੇ ਸਾਰੇ ਵਿਰੋਧੀਆਂ ਦੀ ਚੁੱਪ ਕਰਾਇਆ ਜਾਵੇ। ਇਸੇ ਕਰਕੇ ਮੈਂ ਕਹਿ ਰਿਹਾ ਕਿ ਅੱਜ ਪ੍ਰੋਟੈਸਟ ਤੋਂ ਵੀ ਡਰਦੇ ਨੇ ਇਹੀ ਜਿਹੜੇ ਆਪ ਅੰਦੋਲਨ ਚੋਂ ਨਿਕਲੇ ਨੇ। ਬਾਕੀ ਗੱਲਾਂ ਮੈਂ ਤੁਹਾਡੇ ਨਾਲ ਕੁੰਵਰ ਵਿਜੇ ਪ੍ਰਤਾਪ ਨਾਲ ਗੱਲ
ਸੋ ਇਹ